ਜੋ ਗੇੜੇ ਕੱਢ ਕੇ ਬਹਿ ਗਏ ਸੀ। ਲਓ ਬਾਬਿਓ।
ਬਹੁਤ ਹੀ ਪਿਆਰੇ ਬੱਚੇ ਆ ਬਾਈ।
ਹਾਂਜੀ ਬਾਈ ਜੀ, ਕੀ ਹਾਲ ਨੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਾਈ ਜੀ, ਜਾਨਵਰ ਜੁਨਵਰ ਸੈੱਟ ਆ ਸਾਰੇ ਵੀਰਾਂ ਦੇ? ਕਰਤੀ ਵਲੌਗ ਦੀ ਸਟਾਰਟਿੰਗ ਬਾਈ। ਸਭ ਤੋਂ ਪਹਿਲਾਂ ਆ ਗਿਆ ਆਪਾਂ ਬੱਕਰੀਆਂ ਦੇ ਬੱਚਿਆਂ ਕੋਲੇ। ਇੱਕ ਬੱਕਰੀ ਦਾ ਬੱਚਾ ਬਾਈ ਆ ਗਿਆ ਆਪਣੇ ਕੋਲੇ। ਇਹ ਭਾਲਦਾ ਬਾਈ ਦੁੱਧ, ਤਾਂ ਕਰਕੇ ਆਪਣਾ ਹੱਥ ਨੂੰ ਚੱਟੀ ਜਾਂਦਾ। ਤੇ ਬਹੁਤ ਹੀ ਪਿਆਰੇ ਬੱਚੇ ਆ ਬਾਈ, ਦੋ ਇਹ ਚ ਮੇਲ ਆ, ਦੋ ਫੀਮੇਲ ਆ ਬਾਈ। ਤੇ ਆ ਗਏ ਆਪਾਂ ਦੂਜੇ ਪਾਸੇ। ਟਾਈਮ ਹੋ ਗਿਆ ਬਾਈ 10:50 ਦਾ, ਤੇ ਅੱਜ ਚੱਲ ਥੋੜੀ ਜਿਹੀ ਲੇਟ ਹੀ ਹੋ ਗਏ। ਚੱਕਦੇ ਆ ਬੱਚੇ ਬੁੱਚੇ ਬਾਈ। ਆ ਗਏ ਆਪਾਂ ਕੋਠੇ ਤੇ, ਕੱਢਦੇ ਆ ਬੱਚੇ ਹੁਣ, ਇੱਕ ਇੱਕ ਕਰਕੇ ਮਾਰਦੇ ਆ ਓਹਲਾ। ਡੱਬਾ ਬਾਈ ਆਪਣਾ, ਮਾਰਦੇ ਆ ਓਹਲਾ। ਫਿਰ ਜਦੋਂ ਆਇਆ ਥੱਲੇ ਬਾਈ ਦਿੰਨੇ ਆ ਦਵਾਈ ਇਹਨੂੰ ਆਪਾਂ। ਦਿਖਾ ਦਿਖਾ ਕੇ ਮਾਰਾਂਗੇ ਬਾਈ ਓਹਲਾ। ਕਾਲ ਚੀਨਾ ਬਾਈ, ਕੱਚੀਆਂ ਪੀਲੀਆਂ ਅੱਖਾਂ ਦਾ। ਗੁਲਾਬੀ ਡੰਡੇ ਆ ਬਾਈ ਦੋਵੇਂ ਪਾਸੇ, ਕੱਚੀਆਂ ਪੀਲੀਆਂ ਅੱਖਾਂ ਦਾ ਹੀ ਇਹ ਆ ਬਾਈ। ਗੁਲਾਬੀ ਡੰਡਾ ਤੇ ਗੁਲਾਬੀ ਟੋਰੀ ਬਾਈ, ਚਿੱਟੀ ਕਾਲੀ ਅੱਖ ਦਾ ਬੱਚਾ ਬਾਈ। ਇਹ ਗੇੜਿਆਂ ਵਾਲੇ ਆ ਬਾਈ ਬੱਚੇ, ਜਿਹੜੇ ਕੱਲ੍ਹ ਉੱਡ ਗਏ ਸੀ। ਇਹ ਗੇੜੇ ਜਿਹੇ ਕੱਢ ਕੇ ਬਹਿ ਜਾਂਦੇ ਆ, ਇਹਨਾਂ ਨੂੰ ਵੀ ਮਾਰ ਦਿੰਦੇ ਆ ਓਹਲਾ। ਕੱਢ ਲੈਣਗੇ ਚਾਰ ਕੁ ਗੇੜੇ। ਆਹ ਦੋ ਬੱਚੇ ਉੱਡੇ ਸੀ ਬਈ ਕੱਲ੍ਹ, ਜੋ ਗੇੜੇ ਕੱਢ ਕੇ ਬਹਿ ਗਏ ਸੀ। ਲਓ ਬਾਈ, ਲਓ ਬਾਬਿਓ, ਇਹਨਾਂ ਨੂੰ ਵੀ ਮਾਰਤਾ ਓਹਲਾ। ਤੇ ਦੂਜੇ ਚਾਰੇ ਫਿਰਦੇ ਬਾਈ ਉੱਚੇ।
ਇਕੱਠੇ ਫਿਰਦੇ ਅੱਜ ਵੀ ਦੋ ਚਾਰੇ। ਚੈਨਲ ਤੇ ਨਵੇਂ ਬਾਈ ਸਬਸਕ੍ਰਾਈਬ ਕਰ ਲਿਓ, ਨਾਲ ਲਾਈਕ ਕਰ ਦਿਓ ਵੀਡੀਓ ਨੂੰ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ। ਤੇ ਆ ਵੀ ਚੜ੍ਹ ਗਏ ਬਾਈ ਉੱਚੇ ਅੱਜ ਤਾਂ। ਚਲੋ ਬਾਈ, ਇੱਕ ਦਾ ਆ ਕੇ ਬਹਿ ਗਏ ਛਤਰੀ ਤੇ, ਤੇ ਆਪਣੇ ਪੰਜ ਫਿਰਦੇ ਆ। ਜਿਹੜਾ ਅੱਗੇ ਗੇੜੇ ਕੱਢ ਕੇ ਕੱਲ੍ਹ ਬਹਿ ਗਿਆ ਸੀ ਬਾਈ, ਉਹ ਅੱਜ ਵੀ ਫਿਰਦਾ। ਅੱਜ ਵਧੀਆ ਉੱਡੀ ਜਾਂਦੇ। ਚੱਲ ਤਿੰਨ ਉੱਤੇ ਫਿਰਦੇ ਆ ਬਾਈ, ਆ ਦੋ ਨੀਵੇਂ ਫਿਰਦੇ ਆ, ਪੰਜ। ਤੇ ਚੱਲਦੇ ਆ ਬਾਈ ਥੱਲੇ, ਅੱਜ ਨਵੇਂ ਬੱਚੇ ਪਾਉਣੇ ਆਪਾਂ ਛਤਰੀ ਤੇ, ਚੱਕ ਕੇ ਲਿਆਉਣੇ ਆ ਦੋਵਾਂ ਨੂੰ। ਹਾਂ ਬਾਈ, ਤੇ ਆ ਬੈਠੇ ਬੱਚੇ, ਆ ਸਾਹਮਣੇ ਬੈਠੇ, ਇੱਕ ਮੌਜਾ, ਇੱਕ ਬਿਨਾਂ ਮੌਜ ਤੋਂ ਬਾਈ। ਆ ਸਾਹਮਣੇ ਜੋੜੀ ਬੈਠੀ ਆ, ਉਹਨਾਂ ਦੀ ਬੱਚੀ ਆ, ਰੱਤੀ ਨੇ ਚਿੱਟੇ ਬੱਚੇ ਕੱਢੇ। ਤੇ ਬਾਕੀ ਆ ਕੰਡੀਸ਼ਨ ਆ ਬਾਈ, ਇੱਥੇ ਆ ਅੰਡਿਆਂ ਤੇ ਬੈਠੀ ਇੱਕ ਜੋੜੀ, ਆ ਉੱਤੇ ਕਬੂਤਰ ਬੈਠਾ, ਕਬੂਤਰੀ ਬੈਠੀ ਅੰਡਿਆਂ ਤੇ। ਆ ਜੋੜੀ ਦਾ ਬਈ ਬੱਚਾ ਬੈਠਾ ਉਹ ਥੱਲੇ। ਬਸ ਤਿੰਨ ਜੋੜੀਆਂ ਹੀ ਆ ਛੋਟੇ ਖੁੱਡੇ 'ਚ। ਚੱਕਦੇ ਆ ਬਾਈ ਬੱਚਿਆਂ ਨੂੰ।
ਲਓ ਬਾਬੇ, ਬਹਾ ਤਾ ਬੱਚਿਆਂ ਨੂੰ ਆਪਾਂ ਛਤਰੀ ਤੇ। ਬਹੁਤ ਹੀ ਪਿਆਰੇ ਬੱਚੇ ਆ ਬਾਈ। ਹਾਂ, ਇੱਕ ਦੇ ਤਾਂ ਸਿਰ ਤੋਂ ਬੋਦੀ ਨਿਕਲੀ ਵੀ ਆ ਬਾਈ। ਇਹ ਮਾਰਿਆ ਹੋਣਾ ਕਬੂਤਰਾਂ ਨੇ। ਬੈਠੇ ਰਹਿਣਗੇ ਚੱਲ ਧੁੱਪੇ। ਮੌਜਾ ਬੱਚਾ ਬਹੁਤ ਹੀ ਸੋਹਣਾ ਬਾਈ। ਮਾੜੀ ਜਿਹੀ ਚੱਕ ਦਿੰਨੇ ਛਤਰੀ, ਕਿਉਂਕਿ ਬਿੱਲੀ ਦਾ ਖਤਰਾ ਇੱਥੋਂ ਆ ਕੇ।
ਲਓ ਬਾਈ ਜੀ, ਆ ਗਏ ਆਪਾਂ ਕਬੂਤਰੀਆਂ ਕੋਲੇ ਥੱਲੇ ਅੰਦਰ ਆਪਣੇ।
ਦੇਖੋ ਨਜ਼ਾਰਾ ਤੁਸੀਂ ਵੀ।
ਨਾ ਹੀ ਇਹਨਾਂ ਕੋਲੇ ਦਾਣੇ ਆ ਤੇ ਨਾ ਹੀ ਪਾਣੀ ਆ ਬਾਈ। ਸਾਰੀਆਂ ਕਬੂਤਰੀਆਂ ਭੁੱਖੀਆਂ ਬੈਠੀਆਂ, ਜਿਹੜੀਆਂ ਅੱਡ ਕੱਢੀਆਂ ਸੀ, ਜੋੜੇ ਪੱਟੇ ਪਏ ਬਾਈ ਆਪਣੇ। ਆਹ ਪਿੰਜਰੇ 'ਚ ਤਾੜੀਆਂ ਹੋਈਆਂ ਜਾਲ ਜਿਹੇ 'ਚ ਬਾਈ। ਚਾਲੜਲੇ ਖਾਨੇ 'ਚ ਆ ਬਾਈ ਕਬੂਤਰੀਆਂ, ਬਾਕੀ ਦੋ ਖਾਨੇ ਖਾਲੀ ਪਏ ਆ। ਪਾਣੀ ਭਰ ਕੇ ਲੈ ਆਂਦਾ ਬਾਈ ਤੇ ਰੱਖਦੇ ਆ ਕਬੂਤਰੀਆਂ ਨੂੰ। ਦਾਣੇ ਆਪਾਂ ਪਾ ਤੇ ਸੀ, ਟੋਟ ਪਾਈ ਸੀ ਬਾਈ ਝੋਨੇ ਦੀ, ਕਬੂਤਰੀਆਂ ਖਾ ਲੈਣਗੀਆਂ। ਚੱਲਦੇ ਆ ਬਾਈ ਉੱਤੇ, ਦੇਖਦੇ ਆ ਬੱਚੇ ਕਿੱਥੇ ਜੇ ਫਿਰਦੇ ਆ।
ਕੋਠੇ ਤੇ ਆਏ ਬਈ ਬੱਚੇ, ਫੇਰ ਨੀਵੇਂ ਆ ਗਏ, ਫੇਰ ਕਦੇ ਉੱਚੇ ਚੜ੍ਹ ਜਾਂਦੇ ਆ, ਕਦੇ ਨੀਵੇਂ ਆ ਜਾਂਦੇ ਬਾਈ। ਬਾਕੀ ਇਹਨਾਂ ਦੀ ਮਰਜ਼ੀ ਆ ਬਈ ਆਪਦੀ ਜਾਨਵਰਾਂ ਦੀ, ਜਦੋਂ ਮਰਜ਼ੀ ਆ ਕੇ ਬਹਿ ਜਾਣ। ਛਤਰੀਆਂ ਲੱਗੀਆਂ, ਫੇਰ ਤਾੜਾਂਗੇ ਬਈ। ਟਾਈਮ ਹੋ ਗਿਆ 1:20 ਦਾ।